ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚਿਆ ਪਿੰਡ ਸੁਰ ਸਿੰਘ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਸੋ ਜਿਹੜੇ ਵੀਰ ਆਪਣੇ ਸੱਜਣ ਆਪਣੇ ਨਾਲ ਨਵੇਂ ਐਡ ਹੋਏ ਆ, ਠੀਕ ਆ ਜੀ, ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਵੀਰ ਸੰਦੀਪ ਸਿੰਘ ਉਹਨਾਂ ਦਾ ਪਸ਼ੂ ਵਪਾਰ ਦਾ ਕਿੱਤਾ ਵਾ। ਸੋ ਭੁੱਲਰ ਡੇਅਰੀ ਫਾਰਮ, ਪਿੰਡ ਸੁਰ ਸਿੰਘ। ਸੁਰ ਸਿੰਘ ਤੋਂ ਜਿਹੜੀ ਸੜਕ ਪਿੰਡ ਭੁੱਚਰ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਵੀਰ ਸੰਦੀਪ ਸਿੰਘ ਉਹਨਾਂ ਦੇ ਘਰ ਨੇ।
ਮਾੜੇ ਬੱਚੇ ਲਵਾ ਦੇ ਮੇਰੇ ਨਾਲ।
ਇਸ ਫਾਰਮ ਤੇ ਦੋਸਤੋ ਜ਼ਿਆਦਾਤਰ ਵਹਿੜਾਂ ਵੇਖਣ ਦੇ ਵਿੱਚ ਤੁਹਾਨੂੰ ਨਜ਼ਰ ਆਉਂਦੀਆਂ ਰਹਿੰਦੀਆਂ ਨੇ। ਵਿਕਰੀ ਦਾ ਕੰਮ ਆ ਵੀਰ ਦਾ ਖਾਸ ਤੌਰ ਤੇ, ਤੇ ਅੱਠ, ਦਸ, ਬਾਰਾਂ ਨਗ ਜਿਹੜੇ ਐਵਰੀ ਟਾਈਮ ਅਵੇਲੇਬਲ ਹੁੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਐਨੀਮਲ ਵੈਸੇ ਆਪਾਂ ਤੁਹਾਨੂੰ ਕੋਈ ਦਸ ਤੋਂ ਬਾਰਾਂ ਦਿਖਾਉਣੇ ਸੀਗੇ, ਫਿਲਹਾਲ ਜਿਹੜੇ ਹੁਣ ਮੌਕੇ ਤੇ ਦਿਖਾਵਾਂਗੇ ਅੱਜ ਉਹ ਤੁਹਾਨੂੰ ਪੰਜ ਕੁ ਪਸ਼ੂ ਦਿਖਾਉਣੇ ਆ। ਪੰਜੇ ਵਹਿੜਾਂ ਬਿਲਕੁਲ ਕ੍ਰਾਸ ਅੰਗ ਦੇ ਵਿੱਚ ਤੇ ਸਾਰੇ ਨਗ ਜਿਹੜੇ ਸੂਏ ਸਵਾਏ ਆ। ਸੋ ਕਿੰਨਾ ਕਿੰਨਾ ਇਹਨਾਂ ਥੱਲੇ ਬੌਲਾ, ਕੀ ਦੁੱਧ ਦਾ ਰਿਕਾਰਡ ਹੈ ਇਸ ਵਕਤ ਤੇ ਕਿੰਨਾ ਦੁੱਧ ਦੇ ਸਕਦੀਆਂ ਨੇ ਵਹਿੜਾਂ, ਪ੍ਰੋਪਰ ਆਪਾਂ ਡਿਟੇਲ ਦੇ ਵਿੱਚ ਚੱਲਾਂਗੇ। ਸੋ ਭਿੱਖੀਵਿੰਡ ਤੋਂ ਕੋਈ ਅੱਠ ਨੌਂ ਕਿਲੋਮੀਟਰ ਦੀ ਦੂਰੀ ਤੇ ਪਿੰਡ ਸੁਰ ਸਿੰਘ। ਤਰੀਕ ਅੱਜ ਤੁਸੀਂ ਨੋਟ ਕਰ ਲਓ ਇੱਕ ਮਾਰਚ ਤੇ ਸਮਾਂ ਕੋਈ ਦੁਪਹਿਰ ਦੇ ਡੇਢ ਦੋ ਕੁ ਵਜੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸੋ ਬਾਕੀ ਮੇਰਾ ਭਰਾ ਕੋਈ ਵੀ ਖਰੀਦਦਾਰ ਇੱਥੇ ਆਉਂਦਾ ਤੇ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤੁਸੀਂ ਤਸੱਲੀ ਕਰ ਲਿਓ, ਠੀਕ ਹੈ ਜੀ, ਕਿਉਂਕਿ ਮਾਲ ਸਾਰਾ ਸੋਇਆ ਸਵਾਇਆ। ਪੂਰੀ ਗੱਲਬਾਤ ਕਰਾਂਗੇ ਵੀਰ ਸੰਦੀਪ ਦੇ ਨਾਲ, ਪੁੱਛ ਲੈਂਦੇ ਕੀ ਡਿਟੇਲ, ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸੰਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ?
ਬਹੁਤ ਵਧੀਆ ਮਹਾਰਾਜ, ਠੀਕ ਠਾਕ ਜੀ।
Rajsandhu Farming channel ਵੇਖਣ ਵਾਲਿਆਂ ਨੂੰ ਵੀ, ਵੀਰਾਂ ਭਰਾਵਾਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਰ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਸਾਰੇ ਭੈਣ ਭਰਾ।
ਲੈ ਵੀ ਸੰਦੀਪ, ਅੱਜ ਵੀ ਹਰ ਵਾਰ ਦੀ ਤਰ੍ਹਾਂ ਤਕਰੀਬਨ ਵੈਸੇ ਨਗ ਤੁਸੀਂ ਦੱਸਿਆ ਸੀ ਵੀ ਆਪਣੇ ਕੋਲ ਹੈਗੇ ਦਸ ਗਿਆਰਾਂ ਕੁ ਨਗ।
ਸੰਧੂ ਸਾਹਿਬ ਹਾਂਜੀ, ਦਸ ਗਿਆਰਾਂ ਨਗ ਸੀ, ਜਿਹਦੇ ਵਿੱਚੋਂ ਤਿੰਨ ਕੁ ਨਗ ਸੇਲ ਹੋਏ ਆ।
ਆਹ।
ਅਜੇ ਤਿੰਨ ਚਾਰ ਨਗ ਅਜੇ ਪਾਸੇ ਕੀਤੇ ਆਪਾਂ, ਇਹ ਚੋਂ ਵੀ ਪਰਲੀ ਬੈੜ ਸੇਲ ਹੋਈ ਆ, ਦੋ ਬੈੜਾਂ ਇਹ ਜਿਹੜੀਆਂ ਗੱਭਣਾਂ ਇਹ ਵੀ ਚਲੋ ਦਿਹਾੜੀ ਨਗ ਤੱਕ ਇਹ ਵੀ ਵਿਖਾਵਾਂਗੇ ਜੀ, ਕੱਚੀਆਂ ਵਾ ਤਿਆਰ ਹੋਈਆਂ ਵਿਖਾਵਾਂਗੇ।
ਠੀਕ ਹੈ ਜੀ, ਠੀਕ ਆ, ਠੀਕ ਆ, ਠੀਕ ਆ।
ਅੱਜ ਆਪਣੇ ਕੋਲ ਸੰਧੂ ਸਾਹਿਬ ਪੰਜ ਹੀ ਨਗ ਆ ਤੇ ਪੰਜੇ ਵਹਿੜਾਂ ਕ੍ਰੋਸ ਆ।
ਆ ਆ ਫਰਿੱਜਾਂ ਵੀ ਆ ਗਈਆਂ, ਠੀਕ ਆ ਜੀ।
ਅੱਜ ਤੇ ਫਰਿੱਜਾਂ ਹੀ ਲਿਆਂਦੀਆਂ ਮੇਰੀਆਂ।
ਕ੍ਰਾਸ ਅੰਗ ਦੇ ਵਿੱਚ ਵਹਿੜਾਂ ਨੇ ਤੇ ਥੱਬਿਆਂ ਦੇ ਲੇਵੇ ਆਪਾਂ ਨੋਟ ਕਰਾ ਦਿੰਦੇ ਨੇ ਵੀ ਥੱਬਿਆਂ ਦੇ ਲੇਵੇ ਆ ਕਰਮ ਵਾਲੀਆਂ ਥੱਲੇ, ਠੀਕ ਆ ਜੀ।
ਮਾਰਾ ਸੰਧੂ ਸਾਹਿਬ ਅੱਜ ਤਾਂ ਗੱਲ ਨਹੀਂ ਕੀ ਕਰਨ ਵਾਲੀ ਹੈਗੀ, ਹੋਰ ਦੱਸੋ ਕੀ ਆਂਦੇ ਜੀ।
ਤੇ ਬਾਕੀ ਕ੍ਰਾਸ ਅੰਗ ਦੇ ਵਿੱਚ ਸਾਹੀਵਾਲ ਕਾਫੀ ਵੀਰ ਪ੍ਰੈਫਰੈਂਸ ਦਿੰਦੇ ਆ, ਪਹਿਲ ਦਿੰਦੇ ਆ ਵੀ ਸਾਹੀਵਾਲ ਕ੍ਰਾਸ ਅੰਗ ਦੇ ਵਿੱਚ ਵਹਿੜਾਂ ਖਰੀਦਣੀਆਂ ਤੇ ਜਰਸੀ ਨਾਲ ਕਿਤੇ ਨਾ ਕਿਤੇ ਕ੍ਰਾਸ ਹੈ ਸਾਹੀਵਾਲ ਹੋਊਗੀ ਜਾਂ ਸਾਹੀਵਾਲ ਦੇ ਵਿੱਚ ਕਿਤੇ ਗਰਲੈਂਡੋ ਕ੍ਰਾਸ ਮਿਲ ਜੂਗੀ ਤੁਹਾਨੂੰ।
ਹਾਂਜੀ ਹਾਂਜੀ
ਇਹੋ ਜਿਹੇ ਵਹਿੜਾਂ, ਇਹੋ ਜਿਹੇ ਨਗ ਜਿਹੜੇ ਅੱਜ ਵੀਰ ਸੰਦੀਪ ਨੇ ਲਿਆ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੇ ਆ ਤੇ ਪੂਰੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਐਂਡ ਤੱਕ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਹੈ, ਫੁੱਲ ਇਨਫੋਰਮੇਸ਼ਨ ਉਹ ਸਾਰੇ ਫਾਰਮਰ ਭਰਾਵਾਂ ਨੂੰ ਸਮਝ ਵਿੱਚ ਆ ਸਕੇ। ਸ਼ੁਰੂਆਤ ਕਰਦੇ ਆ ਪਹਿਲੇ ਨੰਬਰ ਤੋਂ ਵੀਰ ਸੰਦੀਪ, ਇਹ ਆਪਣੇ ਕੋਲ ਇੱਕ ਵਹਿੜ ਖੜੀ ਆ।
ਇਹ ਸੰਧੂ ਸਾਹਿਬ ਜੀ ਰਾਤ ਦੀ, ਜਾਣੀ ਕਿ ਰਾਤੀ ਸੂਈ ਕੋਈ ਅੱਠ ਵਜੇ, ਕੋਈ ਬਾਰਾਂ ਤੋਂ ਇੱਕ ਦੇ ਵਿੱਚ ਵਿੱਚ ਇਹਨੇ ਜੇਰ ਪ੍ਰੋਪਰ ਪਾਤੀ ਆ ਅਤੇ ਬੱਚੇ ਨੂੰ ਇਹਨੇ ਜਨਮ ਦਿੱਤਾ ਜੀ।
ਹਾਂਜੀ, ਆ ਠੀਕ ਹੈ ਵੀਰੇ।
ਦੂਜਾ ਸੂਆ ਸੂਈ ਆ ਜੀ ਤੇ ਗਰਲੈਂਡੋ ਦੇ ਸਾਹੀਵਾਲ ਦਾ ਕ੍ਰੋਸ ਹੀ ਆ ਗਿਆ ਜੀ ਇਹ।
ਹਾਂ ਹਾਂਜੀ,
ਤੇ ਬਾਕੀ ਵੈੜ ਬਹੁਤ ਜ਼ਿਆਦਾ ਖਰੀ ਆ ਸੰਧੂ ਸਾਹਿਬ, ਪਹਿਲੇ ਸੂਏ ਦਾ ਪੱਚੀ ਤੋਂ ਛੱਬੀ ਕਿਲੋ ਦਾ ਰਿਕਾਰਡ ਇਹਦਾ ਰਿਹਾ ਵਾ।
ਆ ਪਹਿਲਣ ਦਾ।
ਚਲੋ ਆਪਾਂ ਪਹਿਲੀ ਗੱਲ ਤੇ ਮਹਾਰਾਜ ਗੁਰੂ ਰਾਮਦਾਸ ਮਿਹਰ ਕਰੇ, ਮੁੱਲ ਨਾ ਲਈ ਆ, ਮੁੱਲ ਨਾ ਹੀ ਵੇਚਣੀ ਆ।
ਹਾਂਜੀ,
ਜੇ ਆਪਣੀ ਵੈੜ ਇਸ ਤਰ੍ਹਾਂ ਵੇਚੀ ਤਾਂ ਵੀ ਗੱਲ ਕੋਈ ਨਹੀਂ, ਕਿ ਜੇ ਨਾ ਵੀ ਹੋਊਗਾ ਆਪਾਂ ਦੋ ਟਾਈਮ ਚੋ ਕੇ ਤਸੱਲੀ ਕਰਕੇ ਜਿੱਦਣ ਪੂਰੀ ਪੀਕ ਤੇ ਚੜੀ ਸੰਧੂ ਸਾਹਿਬ, ਉਦੋਂ ਫੇਰ ਵੀਡੀਓ ਪਾਵਾਂਗੇ ਵੱਛੀ ਦੀ।
ਹਾਂ, ਇਹ ਸੰਦੀਪ ਕੱਲ ਦੀ ਸੂਈ ਹੈ ਨਾ, ਰਾਤੀ ਸੂਈ ਆ।
ਹਾਂਜੀ, ਨਹੀਂ ਅੱਜ ਰਾਤ ਰਾਤ ਦਾ ਯਾਨੀ ਕਿ ਰਾਤ ਦੀ ਸੂਈ ਵੱਛੀ, ਪ੍ਰੋਪਰ ਜੇਰ ਪਈ ਹੈ ਜੀ।
ਜੇਰ ਜੂਰ ਪਾਤੀ ਪ੍ਰੋਪਰ ਸਾਰੀ। ਵੱਛੀ ਮਗਰ ਕੇ ਬੱਚਾ?
ਮਗਰ ਸੰਧੂ ਸਾਹਿਬ ਵੱਛਾ ਆ ਗਿਆ ਇਹਦੇ।
ਲਓ ਵੀ ਮਗਰ ਮੇਲ ਕਾਫ ਆ, ਗਰਨੈਂਡੋ ਤੇ ਕੋਈ ਸਾਹੀਵਾਲ ਦਾ ਕ੍ਰੋਸ ਆ, ਬਿਲਕੁਲ ਜੈਡ ਬਲੈਕ ਆ, ਠੀਕ ਆ ਜੀ, ਇੱਕ ਰੰਗ
ਹਾਂਜੀ ਸੰਧੂ ਸਾਹਿਬ, ਮੈਂ ਨਾ ਠੰਡੀ ਧੀਰੀ ਵੀ ਵੇਖੋ ਗੱਡੀ, ਆਪਾਂ ਮਾੜੀਆਂ ਹੀ ਧਾਰਾਂ ਲਾ ਕੇ ਵਿਖਾ ਦਿੰਦੇ ਆ।
ਆ। ਜਰੂਰ ਜੀ ਜਰੂਰ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਨਾਲ ਦੀ ਨਾਲ ਹੀ ਆਪਾਂ ਦਿਖਾ ਦਿੰਦੇ ਆ, ਠੀਕ ਆ ਜੀ।
ਆ ਨਿੱਪ ਬੰਨ ਬੱਚਾ
ਸੋ ਬਾਕੀ ਵੰਗਾ ਰੱਸੀ ਜਰੂਰ ਕਿਸੇ ਭਰਾ ਨੇ ਪਾਉਣਾ ਉਹ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਪਾ ਵੀ ਸਕਦੇ ਹੋ।
ਸੰਧੂ ਸਾਹਿਬ, ਉਹ ਸੰਧੂ ਸਾਹਿਬ ਅਗਲੇ ਦੀ ਮਰਜ਼ੀ ਆ।
ਬਾਕੀ ਇਧਰ ਦੇਖੋ, ਆਹ ਵੇਖੋ ਵੀ, ਇਹ ਅਗਲੇ ਥਣਾਂ ਦੀ ਚੋਣ ਕਰੋ ਚੈੱਕ, ਠੀਕ ਆ ਜੀ। ਠੀਕ ਹੈ ਜੀ,
ਥੋੜੀ ਸੰਧੂ ਸਾਹਿਬ ਜੀ।
ਆ ਲਿਓ ਮਹਾਰਾਜ, ਕਰੋ ਤੋਰ ਕੇ ਪੇਸ਼। ਸੰਦੀਪ ਪਹਿਲੇ ਸੂਏ ਫਿਰ ਪੰਜੀ ਛੱਬੀ ਛੱਬੀ ਲੀਟਰ ਤੋਂ ਪਲੱਸ ਦੁੱਧ।
ਸੰਧੂ ਸਾਹਿਬ ਉਹਦਾ ਦੇ ਵਿੱਚ ਸਤਾਈ ਤੋਂ ਵੀ ਵੱਧ ਹੀ ਚੋਇਆ, ਪਰ ਪੱਚੀ ਛੱਬੀ ਕਿਲੋ ਜਿਹੜਾ ਨਾ ਆਰਾਮ ਨਾਲ ਹੀ ਦੁੱਧ ਇਹਨੇ ਪਹਿਲੇ ਸੂਏ ਸੰਧੂ ਸਾਹਿਬ ਪਾਇਆ।
ਬਿਲਕੁਲ ਜੀ ਬਿਲਕੁਲ।
ਹਾਂਜੀ, ਸਤਾਈ ਕਿਲੋ ਤੱਕ ਚੱਲੀ ਆ ਜੀ।
ਲਓ ਵੀ ਇਹਨਾਂ ਹੱਕ ਰੱਖਦੀ ਹੈ ਕਰਮ ਵਾਲੀ, ਠੀਕ ਆ ਜੀ। ਜਿੱਡਾ ਢਾਂਚਾ, ਜਿੱਡਾ ਵਜਨ ਲੋਡ ਆ ਕਰਮ ਵਾਲੀ, ਜਿੱਡਾ ਹੀ ਲੇਵਾ, ਠੀਕ।
ਸੰਧੂ ਸਾਹਿਬ ਚਮਕ ਚਮਕ ਬੜੀ ਆ ਵੱਛੀ ਦੀ। ਬਾਕੀ
ਹਾਂ, ਸੋ ਥੱਬਿਆਂ ਦਾ ਲੇਵਾ, ਠੀਕ ਆ ਜੀ। ਸੋ ਕਾਫੀ ਜੰਮੀ ਪਲੀ ਫੁੱਲ ਵਜਨ ਲੋਡ ਦੇ ਵਿੱਚ ਆ। ਸੋ ਤੋਰੇ ਤਾਰੇ ਤੋਂ ਵੈਸੇ ਆ ਤੁਸੀਂ ਵੇਖ ਸਕਦੇ ਸੁਭਾਵਿਕ ਤੌਰ ਤੇ ਵੀ ਨੇਚਰ ਵਾਈਜ਼ ਵੀ ਬੜੀ ਠੰਡੀ ਧੀਰੀ ਆ, ਸੀਲ ਸਲੱਗ।
ਸੰਧੂ ਸਾਹਿਬ ਮੰਗਾ ਪਾਉਣ ਦੀ ਵੀ ਲੋੜ ਨਹੀਂ, ਚਮਕ ਤਾਂ ਬਹੁਤ ਜ਼ਿਆਦੀ ਵੱਛੀ ਦੀ।
ਹਾਂਜੀ ਹਾਂਜੀ। ਸੋ ਬਾਕੀ ਵਿਰਲਵਾੜ ਚੰਗੀ ਆ ਤੇ ਸੂਈ ਕਰਮ ਵਾਲੀ ਰਾਤੀ ਆ, ਠੀਕ ਆ ਜੀ। ਜੇਰ ਜੂਰ ਵਾਲੇ ਪਾਸੇ ਬਿਲਕੁਲ ਸਾਫ਼ ਹੋ ਚੁੱਕੀ ਆ, ਉਹਦੀ ਪੂਰੀ ਗਰੰਟੀ ਤਸੱਲੀ ਆ, ਠੀਕ।
ਜੇਰ ਸੰਧੂ ਸਾਹਿਬ ਪ੍ਰੋਪਰ ਪਈ ਹੈ ਜੀ। ਤੋੜਦੀ ਆ ਲੰਮੀ ਕਰਾਂ
ਹਾਂ, ਤੋੜ ਦੋ ਜੀ, ਤੋੜ ਦੋ। ਤੇ ਬਾਕੀ ਧਾਰਾਂ ਮਾਰ ਕੇ ਜਿਹੜੀ ਆਪਾਂ ਕੋਈ ਪੰਜ ਪੰਜ ਸੱਤ ਸੱਤ ਧਾਰੋਂ ਤਸੱਲੀ ਕਰਵਾਈ ਹੈ, ਕਿਸੇ ਰਕਮ ਦਾ ਕੋਈ ਭੋਰ ਨਹੀਂ, ਕੋਈ ਛੱਟਾ ਨਹੀਂਗਾ, ਠੀਕ ਆ ਜੀ। ਤੇ ਫੁੱਲ ਵਜਨ ਲੋਡ ਦੇ ਵਿੱਚ।
ਸੰਧੂ ਸਾਹਿਬ, ਬਹੁਤ ਜ਼ਿਆਦੀ ਖਰੀ ਆ ਕਿ ਦੁੱਧ ਵੀ ਮੇਰੇ ਹਿਸਾਬ ਨਾਲ ਚਲੋ ਤੀਹ ਪਲੱਸ ਚੱਲਣਾ ਚਾਹੀਦਾ ਇਹਨੂੰ, ਤੇ ਜੇ ਤੀਹ ਕਿਲੋ ਦੁੱਧ ਦੇ ਦੇ ਥੋੜਾ ਨਹੀਂਗਾ ਸੰਧੂ ਸਾਹਿਬ, ਹੈ ਵੀ ਕ੍ਰੋਸ ਆ, ਚਲੋ
ਹਾਂ ਬਿਲਕੁਲ ਜੀ ਬਿਲਕੁਲ।
ਗਰਮੀ ਨਹੀਂ ਬਣਾਉਣੀ ਬਿਲਕੁਲ ਇਹਨੇ,
ਬਾਕੀ ਇੰਨੇ ਦੁੱਧ ਵਾਲੀਆਂ ਵਹਿੜਾਂ ਆਪਾਂ ਇਸ ਕ੍ਰਾਸ ਬਰੀਡ ਦੇ ਵਿੱਚ ਬੜੀਆਂ ਘੱਟ ਵੇਖਦੇ ਆ।
ਬਹੁਤ ਜ਼ਿਆਦੀਆਂ ਘੱਟ ਸੰਧੂ ਸਾਹਿਬ, ਚਾਹੇ ਅੱਗੇ ਦੋ ਇੱਕ ਦੋ ਨਗ ਅੱਗੇ ਵੇਚੀ ਆਪਾਂ ਲਿਆ ਕੇ, ਪਰ ਵੀ ਗਰਮੀ ਦੇ ਵਿੱਚ
ਆ ਬਿਲਕੁਲ ਬਿਲਕੁਲ, ਠੀਕ ਹੈ ਜੀ। ਲਓ ਵੀ ਕੋਈ ਭਰਾ ਦਾ ਡੇਅਰੀ ਫਾਰਮ ਹੁੰਦਾ ਵੀ ਜਿਹੜੀਆਂ ਤਕਰੀਬਨ ਕੋਈ ਗਰਲੈਂਡੋ ਦੇ ਵਿੱਚ ਜਾਂ ਸਾਹੀਵਾਲ ਕ੍ਰਾਸ ਵਹਿੜਾਂ ਹੀ ਪਾਉਂਦੇ ਨੇ ਵੀਰ, ਉਹਨਾਂ ਦੇ ਮਤਲਬ ਦੀ ਸ਼ੈ ਆ। ਤੇ ਐਰਕੀ ਵੀ ਕਰਮਾਂ ਵਾਲੀ ਮੱਥਾ ਲਾਊਗੀ ਅਠਾਈ ਤੀਹ ਲੀਟਰ ਨੂੰ, ਠੀਕ ਹੈ ਜੀ।
ਲਾਓਗੇ ਸੰਧੂ ਸਾਹਿਬ, ਲਾਓਗੇ, ਨਾਲੇ ਬਰੀਡ ਵੀ ਚੰਗੀ ਆ। ਬਾਕੀ ਜਿਹੜੀ ਆ ਸੰਧੂ ਸਾਹਿਬ ਇਹ ਦੋ ਤਿੰਨ ਵੈਰਾਈਟੀਆਂ ਰਲ ਜਾਂਦੀਆਂ ਦੇ ਵਿੱਚ, ਸਾਹੀਵਾਲ ਦਾ ਵੀ ਕਹਿ ਸਕਦੇ ਆ, ਗਰਲੈਂਡੋ ਦਾ ਵੀ ਕਹਿ ਸਕਦੇ ਆਪਾਂ ਇਹਨੂੰ।
ਬਿਲਕੁਲ ਜੀ ਬਿਲਕੁਲ। ਬਾਕੀ ਇੱਕ ਗੱਲ ਵੀ ਹੈ, ਗਰਮ ਗੁਰਮ ਨਹੀਂ ਮਾਸਾ ਭੋਰਾ ਵੀ ਕਰਮਾਂ ਵਾਲੇ।
ਨਾ ਬਿਲਕੁਲ ਠੰਡੀ, ਆਪਾਂ ਮੰਗਾ ਵੀ ਨਹੀਂ ਪਾਇਆ, ਵੇਖੋ ਧਾਰਾਂ ਮਾਰ ਕੇ ਵਿਖਾਤੀਆਂ।
ਲੈ ਵੀ ਸੰਦੀਪ, ਕੀ ਮੁੱਲ ਦੀ ਆ, ਕੀ ਡਿਮਾਂਡ ਕਰਦੇ ਇਹਦੀ?
ਸੰਧੂ ਸਾਹਿਬ ਮੁੱਲ ਕਰਦੇ ਆ ਇਹਦਾ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ, ਇੱਕ ਲੱਖ ਤੇ ਤੀਹ ਹਜ਼ਾਰ ਦੀ ਵੱਛੀ ਆਪਾਂ ਦੇਣੀ ਆ।
ਅੱਛਾ ਜੀ, ਇੱਕ ਤੀਹ ਦੀ,
ਐ ਚਵਾ ਕੇ ਤਸੱਲੀ ਕਰਾ ਕੇ ਦੇਵਾਂਗੇ ਦੋ ਡੰਗ ਸੰਧੂ ਸਾਹਿਬ ਜਿਹਨੂੰ ਦਿੱਤੀ।
ਠੀਕ ਹੈ ਜੀ।
ਹਾਂਜੀ
ਲਓ ਵੀ ਇੱਕ ਤੀਹ ਦੀ ਜਿਹੜੀ ਐਂਡ ਤੋਂ ਐਂਡ ਜਿਹੜੀ ਇਹ ਤੁਹਾਨੂੰ ਮਿਲੂਗੀ, ਠੀਕ ਹੈ ਜੀ।
ਦੇਣੀ ਆ ਸੰਧੂ ਸਾਹਿਬ, ਚਾਹੇ ਕੋਈ ਆਪਣੇ ਨਾਲ ਜਿੱਦਾਂ ਮਰਜ਼ੀ ਦਸ ਹਜ਼ਾਰ ਸਾਈ ਪਵਾ ਦੇ ਆਪਣੇ ਖਾਤੇ 'ਚ, ਤੇ ਜਿੱਧਰ ਵੱਛੀ ਥੱਲੇ ਸਤਾਈ ਅਠਾਈ ਕਿਲੋ ਤੀਹ ਕਿਲੋ ਦੁੱਧ ਹੋਊਗਾ, ਉਦੋਂ ਆਪਣੇ ਤੋਂ ਵੱਛੀ ਰਹਿ ਜਾ, ਆਪਾਂ ਨੂੰ ਕੋਈ
ਆਹ ਵੀ ਖੁੱਲਾ ਬਿਆਨਾ ਪਾ ਦੇ, ਦੁੱਧ ਤੇ ਚੜਾ ਕੇ ਵੀ ਜਿਹੜੀ ਦੇ ਦਿਆਂਗੇ।
ਕੋਈ ਧੁੜਕੂ ਨਹੀਂ ਸੰਧੂ ਸਾਹਿਬ, ਇਹਦਾ ਧੁੜਕੂ ਹੀ ਕੋਈ ਨਹੀਂ।
ਲਓ ਵੀ ਉਹ ਭਰਾ ਜਿੱਦਾਂ ਵੀ ਕਿਸੇ ਦੀ ਸੈਟਿੰਗ ਪੈਂਦੀ ਉਵੇਂ ਬਿਠਾ ਲਿਓ, ਠੀਕ ਆ।
ਹਾਂਜੀ,
ਅੱਜ ਜਿਹੜਾ ਕੋਈ ਵੀਰ ਲੈ ਕੇ ਜਾਣਾ ਚਾਹੁੰਦਾ ਤਾਂ ਇੱਕ ਲੱਖ ਤੀਹ ਦੀ ਆ, ਕੋਈ ਦਸ ਵੀਹ ਹਜ਼ਾਰ ਬਿਆਨਾ ਪੱਕਾ ਪਾ ਕੇ ਕੋਈ ਦਸ ਬਾਰਾਂ ਪੰਦਰਾਂ ਦਿਨਾਂ ਤੱਕ ਚਵਾਈ ਤੁਸੀਂ ਕਰਕੇ ਤਸੱਲੀ ਕਰਨੀ।
ਪੀਕ ਤੇ ਆਪਾਂ ਚੜਾ ਗਏ ਪੂਰੀ, ਆਪਾਂ ਸੰਧੂ ਸਾਹਿਬ ਅਠਾਈ ਤੋਂ ਤੀਹ ਲੀਟਰ ਦੁੱਧ ਬਣਾ ਦਾਂਗੇ ਇਹਦੇ ਥੱਲੇ।
ਠੀਕ ਹੈ ਜੀ।
ਹਾਂਜੀ
ਲਓ ਵੀ ਇੱਧਰ ਸੈਕਿੰਡ ਨੰਬਰ ਤੇ ਆ ਜਾਈਏ ਤੇ ਇੱਕ ਵਹਿੜ ਤੁਹਾਨੂੰ ਹੋਰ ਦਿਖਾਉਣੇ ਆਪਾਂ, ਠੀਕ ਹੈ ਜੀ। ਇਹ ਜਰਸੀ ਦੇ ਵਿੱਚ ਕ੍ਰਾਸ ਆ ਗਈ ਹੈ ਸੰਦੀਪ,
ਹਾਂਜੀ, ਜਰਸੀ ਕ੍ਰਾਸ ਆ ਗਈ ਸੰਧੂ ਸਾਹਿਬ।
ਤੇ ਕੀ ਵੇਰਵਾ ਇਹਦਾ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹ ਸੰਧੂ ਸਾਹਿਬ ਸੂਈ, ਇਹ ਰੱਬ ਤੁਹਾਡਾ ਭਲਾ ਕਰੇ, ਦੂਜਾ ਸੂਆ ਇਹ, ਤੇ ਇਹਦੇ ਮਗਰ ਆ ਗਿਆ ਜੀ, ਮੇਰੇ ਖਿਆਲ ਵੱਛਾ ਹੀ ਇਹਦੇ ਮਗਰ ਵੀ ਵੱਛੇ ਆ ਗਏ ਇਹਦੇ ਮਗਰ।
ਦੂਜਾ ਸੂਆ। ਠੀਕ ਆ ਵੀ। ਲਓ ਵੀ ਮਗਰ ਬੱਚਾ, ਦੂਜਾ ਸੂਆ ਤੇ
ਸੂਈ ਬਿਲਕੁਲ ਤਾਜੀ ਆ, ਬਾਈ ਤੇਈ ਕਿਲੋ ਬੋਲੇ ਹੋ ਗਿਆ ਇਹਦੇ ਥੱਲੇ ਸਟਾਰਟਿੰਗ ਹੀ।
ਬਾਈ ਤੇਈ ਕਿਲੋ ਬੋਲਾ ਹੀ ਆ।
ਹਾਂਜੀ, ਸਟਾਰਟਿੰਗ ਸਟਾਰਟਿੰਗ ਸੰਧੂ ਸਾਹਿਬ।
ਅੱਜ ਦੂਜਾ ਤੀਜਾ ਦਿਨ ਇਹਨੂੰ।
ਚਾ ਚੌਥਾ ਦਿਨ ਕੰਮ ਮੰਨ ਲਓ ਇੱਥੇ ਆ।
ਲਓ ਵੀ, ਸੋ ਚੌਂਕ ਦਿਨਾਂ ਦਾ ਸਮਾਂ ਹੋ ਗਿਆ, ਮਗਰ ਬੱਚਾ, ਠੀਕ ਆ ਜੀ, ਦੂਜਾ ਸੂਆ।
ਹਾਂਜੀ, ਦੁੱਧ ਤੇਈ ਕਿਲੋ ਦੇ ਲਗਭਗ ਸੰਧੂ ਸਾਹਿਬ ਬਣਾ ਲਾਂਗੇ ਆਪਾਂ, ਬਾਈ ਤੇਈ ਕਿਲੋ ਹਾਜ਼ਰ ਸੰਧੂ ਸਾਹਿਬ।
ਆ ਬੋਲਾ ਕਿੰਨਾ ਦੱਸਿਆ ਸੰਦੀਪ? ਲਓ ਵੀ ਬਾਈ ਤੇਈ ਕਿਲੋ ਬੋਲੇ ਤੋਂ ਸਟਾਰਟਿੰਗ ਹੀ ਆ, ਅੱਜ ਤੀਜਾ ਨਹੀਂ ਤੇ ਚੌਥਾ ਦਿਨ ਹੋਊਗਾ।
ਚੋਣ ਚਾਣ ਬਹੁਤ ਜ਼ਿਆਦਾ ਚੰਗੀ ਆ।
ਹਾਂ, ਸੋ ਕੱਦ ਕੁੱਦ ਵੀ ਤਕਰੀਬਨ ਮੀਡੀਅਮ ਵਿਚਲਾ ਮੇਲ ਆ, ਨਾ ਬਹੁਤੀ ਵੱਡੀ ਤੇ ਨਾ ਹੀ ਦਰਮਿਆਨੀ ਵਿਚਲਾ ਮੇਲ ਆ, ਜਿੱਦਾਂ ਕਿ ਪੰਜਾਬ ਵਾਲੀਆਂ ਜਰਸੀਆਂ ਵੇਖਦੇ ਆ, ਤਾਂ ਜਰਸੀ ਦੇ ਵਿੱਚ ਕੋਈ ਕ੍ਰਾਸ ਮੰਨ ਲਵੇ, ਠੀਕ ਆ ਜੀ।
ਹਾਂਜੀ ਹਾਂਜੀ, ਜਰਸੀ ਜਾ ਗਈ ਸੰਧੂ ਸਾਹਿਬ, ਵੈੜ ਬਹੁਤ ਜ਼ਿਆਦਾ ਚੰਗੀ ਆ। ਹਾਂਜੀ,
ਰੰਗ ਬਲੈਕ ਆ, ਬਾਕੀ ਪੀੜ੍ਹੀ ਦੇ ਪਾਵੇ ਵਾਂਗੂ ਲੱਗਾ ਥਣ ਕਰਮਾਈ ਨੂੰ।
ਕੱਲਾ ਕੱਲਾ ਥਣ, ਬਾਕੀ ਸੰਧੂ ਸਾਹਿਬ ਇਹਨੇ ਗਰਮੀ ਇਹਨੇ ਵੀ ਨਹੀਂ ਮਨਾਉਣੀ ਬਿਲਕੁਲ,
ਹਾਂ, ਗਰਮੀ ਮੈਨੂੰ ਲੱਗਦਾ ਵੀ ਜਿਹੋ ਜਿਹਾ ਮੀਂਹ ਦੂਜੇ ਤੀਜੇ ਦਿਨ ਪੈਂਦਾ, ਕਿਸੇ ਨਹੀਂ ਮਨਾਉਣੀ ਆਪਣੇ ਵਰਗਿਆਂ ਨੇ ਵੀ।
ਠੰਡਾ ਹੀ ਰਹੂਗਾ।
ਆਹ ਠੰਡਾ ਰਹੂਗਾ ਕੰਮ।
ਹਾਂਜੀ ਹਾਂਜੀ
ਹਾਂ ਲਓ ਵੀ, ਠੀਕ ਆ ਜੀ। ਬਾਕੀ ਗੁੱਲ ਗੱਲ ਬਹੁਤ ਜ਼ਿਆਦਾ ਕਾਇਮ ਆ, ਠੀਕ ਆ ਜੀ, ਮੁੱਠੀ ਮੁੱਠੀ ਥਣ ਆ। ਸੋ ਸਟਾਰਟਿੰਗ ਚੰਗੀ ਆ ਤੇ ਦੁੱਧ ਗਰਮ ਵਾਲੀ, ਬਾਕੀ ਅੱਗੇ ਕਿਸੇ ਫਾਰਮਰ ਭਰਾ ਦੀ ਸੇਵਾ ਤੇ ਵੀ ਡਿਪੈਂਡ ਕਰਦਾ।
ਸੰਧੂ ਸਾਹਿਬ ਪੱਚੀ ਕਿਲੋ ਦੁੱਧ ਦਊਗੀ ਨਾਰਮਲੀ,
ਹਾਂ
ਮੇਰੇ ਕਹਿਣ ਨਾਲ ਨਹੀਂ ਦਊਗੀ, ਜੇ ਕੋਈ ਅਗਲਾ ਸਾਂਭੂਗਾ ਤਾਂ ਦਊਗੀ ਫੇਰ ਹੀ।
ਆ ਬਿਲ ਫੇਰ ਫੇਰ ਜੀ
ਮੈਂ ਹੁਣ ਮੰਨ ਲਓ ਇੱਥੇ ਪੱਚੀ ਕਿਲੋ ਉਹ ਲੱਤ ਨਹੀਂ ਢਾਉਣ ਦਿਆ ਠਾਂ, ਤੇ ਅਗਲਾ ਸੰਧੂ ਸਾਹਿਬ ਸਾਂਭੂਗਾ ਤੇ ਫੇਰ ਹੀ ਵੱਛੀ ਨੇ ਦੁੱਧ ਕੱਢਣਾ ਫਿਰ।
ਆ ਦੁੱਧ ਸੰਭਾਲਦਾ ਵੀਰ, ਬਸ ਬਸ ਦੁੱਧ ਸੰਭਾਲਦਾ, ਠੀਕ ਹੈ ਜੀ।
ਹਾਂ, ਸੰਭਾਲਦਾ।
ਤੇ
ਬਾਕੀ ਜਿੰਨਾ ਹੈਗਾ ਮੈਂ ਉਨਾ ਬਣਾ ਦੂੰਗਾ ਹੁਣ ਇਸ ਟਾਈਮ।
ਹਾਂਜੀ ਹਾਂਜੀ
ਤੇਈ ਕਿਲੋ ਦੇ ਲਗਭਗ ਸੰਧੂ ਸਾਹਿਬ ਇਸ ਟਾਈਮ ਹਾਜ਼ਰ ਆ।
ਠੀਕ ਹੈ ਜੀ।
ਹਾਂਜੀ, ਬੰਦ ਗਏ ਵੀਰ ਜੀ?
ਆ ਬੰਦ ਜੀ। ਲੈ ਵੀ ਲਾ ਦਿਓ ਬੱਚਾ ਸੰਦੀਪ ਲਾਉਣਾ ਤੇ ਲਾ ਦਿਓ ਬੱਚਾ।
ਲਾ ਦੇ ਲਾ ਦੇ ਨਿੱਕੂ, ਲਾ ਦੇ ਤੂੰ ਇਹਨੂੰ। ਹਾਂਜੀ
ਤੇ ਇਹਦਾ ਮੁੱਲ ਉਹਨਾਂ ਦੱਸ ਦਈਏ ਕੀ ਕਰਦੇ ਆ ਡਿਮਾਂਡ?
ਸੰਧੂ ਸਾਹਿਬ ਡਿਮਾਂਡ ਜੋ ਮਰਜ਼ੀ ਕਰੀਏ, ਪਚਾਸੀ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਪਚਾਸੀ ਚੋਂ।
ਹਾਂਜੀ ਹਾਂਜੀ
ਠੀਕ ਹੈ ਜੀ। ਛੋਟਾ ਛਾਟਾ ਅੱਜ ਕਿੱਧਰ ਗਈਆਂ ਸੰਦੀਪ?
ਸੰਧੂ ਸਾਹਿਬ ਮਾਲ ਹੀ ਮੁੱਲਣਾ ਲਿਆ ਅੱਜ ਗਰਮੀ ਵਾਲਾ ਸਾਰਾ, ਤੇ ਪਹਿਲਾਂ ਥੋੜਾ ਜ਼ਿਆਦਾ ਭਾਣਾ ਲਈਦਾ, ਬੱਚਾ ਲਾ ਦੂਜਾ ਲਾਣਾ ਮੰਗਾ ਲਾਣਾ ਵਾ, ਬੱਚਾ ਵਿਖਾ ਲੈਣਾ।
ਤਾਂ ਪਹਿਲਾਂ ਕਿਵੇਂ ਲਈਦਾ ਸੀ? ਅੱਛਾ ਠੀਕ ਹੈ ਠੀਕ ਹੈ ਠੀਕ ਹੈ। ਲਓ ਵੀ ਠੀਕ ਹੈ ਜੀ, ਪਚਾਸੀ ਹਜ਼ਾਰ, ਪਚਾਸੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ, ਠੀਕ ਆ।
ਹਾਂਜੀ ਹਾਂਜੀ,
ਸੋ ਇਧਰੋਂ ਆਪਾਂ ਬੱਚਾ ਇੱਕ ਪਾਸੇ ਲਾ ਦਿੱਤਾ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਜ਼ਰੂਰ ਦਿਖਾਵਾਂਗੇ। ਤੋ ਕਿਸੇ ਰਕਮ ਦਾ ਭੂਰ ਛੱਟਾ ਜਿਹੜਾ ਚੈੱਕ ਹੋ ਜੇ, ਕੋਈ ਭਰਾ ਆਨਲਾਈਨ ਸੌਦਾ ਕਰਦਾ ਉਹਨਾਂ ਦੇ ਲਈ ਖਾਸ ਤੌਰ ਤੇ, ਬਾਕੀ ਜਿਹੜਾ ਕੋਈ ਇੱਥੇ ਵੀਰ ਆ ਜਾਂਦਾ ਉਹਨਾਂ ਆਪਣੀ ਚੋਗੇ ਤੁਸੀਂ ਵੇਖ ਹੀ ਲੈਣੀ ਆ, ਠੀਕ ਆ। ਹਾਂ
ਚੱਲ ਬੰਦ ਧਾਰ ਧਾਰ ਮਾਰ ਕੇ ਇਸ ਤਰ੍ਹਾਂ ਵਿਖਾ ਦਈਏ, ਨਾ ਵੀ ਪਸਮੂ ਤਾਂ ਕੀ ਹੈ।
ਆਪਾਂ ਕੋਨੇ ਆਪਾਂ ਮਾੜਾ ਜਿਹਾ ਭੂਰ ਛੱਟਾ ਚੈੱਕ, ਥਾਣ ਚੈੱਕ ਹੀ ਕਰਾਉਣੇ ਬਸ ਹੈ।
ਆ ਪਰ ਇਹ ਥਾਣੀ ਚੈੱਕ ਚੈੱਕ ਕੋਣੇ ਕਰੀ।
ਹਾਂ ਠੀਕ ਹੈ ਜੀ।
ਠੀਕ ਹੈ ਜੀ।
ਆ ਲਓ ਜੀ, ਕਰੋ ਚੈੱਕ। ਠੀਕ ਹੈ ਜੀ, ਠੀਕ ਹੈ ਮਹਾਰਾਜ, ਠੀਕ ਹੈ। ਲਓ ਵੀ ਠੀਕ ਹੈ ਜੀ। ਸੋ ਪਚਾਸੀ ਹਜ਼ਾਰ ਦੀ ਇਹ ਤੁਹਾਨੂੰ ਵੈੜ ਮਿਲ ਜੂਗੀ ਐਂਡ ਤੋਂ ਐਂਡ, ਤੇ ਬਾਕੀ ਕੋਈ ਵੀਰ ਸੱਜਣ ਆਉਂਦਾ, ਕੋਈ ਮੌਕੇ ਤੇ ਰਸਾ ਰੁਸਾ ਛਡਾਈ ਹੋ ਜੂਗੀ।
ਲਾ ਦੇ ਮੰਗਾ।
ਠੀਕ ਹੈ ਜੀ।
ਮਾਨਤਾਨ ਕਰ ਦਾਂਗੇ ਸੰਧੂ ਸਾਹਿਬ, ਬਾਕੀ ਦੁੱਧ ਤੇਈ ਕਿਲੋ ਹਾਜ਼ਰ ਆ।
ਅੱਗੇ ਸੰਦੀਪ, ਆ ਝੁੰਗੀਆਂ ਦੇ ਵਿੱਚ ਆ ਗਈ ਆਪਣੇ ਕੋਲ।
ਹਾਂਜੀ, ਝੁੰਗੀ ਵੱਛੀ ਆ ਗਈ ਸੰਧੂ ਸਾਹਿਬ।
ਹਾਂ,
ਇਹਦੇ ਥੱਲੇ ਵੀ ਵੀਹ ਕਿਲੋ ਬੋਲਾ ਸੰਧੂ ਸਾਹਿਬ ਤਿਆਰ ਜੇ।
ਵੀਹ ਕਿਲੋ।
ਅੱਜ ਮੇਰੇ ਖਿਆਲ ਚੌਥਾ ਕੁ ਦਿਨ ਇਹਨੂੰ ਸੂਈ ਨੂੰ ਆ।
ਆ ਬੱਚਾ ਕੀ ਮਗਰ ਹੈ?
ਹਾਂਜੀ, ਮਗਰ ਇਹਦੇ ਵੀ ਮੇਰੇ ਖਿਆਲ ਜੀ ਵੱਛੀ ਹੈ ਜੀ ਇਹਦੇ ਮਗਰ।
ਵੱਛੀ ਵੱਛੀ।
ਲਓ ਜੀ, ਮਗਰ ਵੱਛੀ ਹੈ।
ਕੱਢ ਦਈਏ ਬਾਹਰ।
ਲਿਆਓ ਜੀ। ਸੋ ਮਗਰ ਵੱਛੀ ਆ ਗਈ ਹੈ, ਠੀਕ ਹੈ ਜੀ। ਤੇ ਅੱਜ ਤਕਰੀਬਨ ਇਹਨੂੰ ਕੋਈ ਤਿੰਨ ਚਾਰ ਕੁ ਦਿਨ ਦਾ ਸਮਾਂ ਹੋਇਆ ਤੇ ਬੌਲੇ 'ਚ ਹੀ ਚੱਲਣ ਡਈ ਹੈ। ਵੀਹ ਲੀਟਰ ਦੱਸਿਆ ਬਾਈ।
ਹਾਜ਼ਰ ਸੰਧੂ ਸਾਹਿਬ, ਹਾਜ਼ਰ।
ਠੀਕ ਹੈ ਜੀ।
ਮਨਾ ਕੇ ਦਵਾਂਗੇ ਆਪਾਂ ਕੇ, ਗੱਲਾਂ ਵਾਲਾ ਨਹੀਂਗਾ। ਇੱਕ ਤਾਂ ਸੰਧੂ ਸਾਹਿਬ ਗੱਲਾਂ ਵਾਲਾ ਹੁੰਦਾ, ਉਹ ਕੰਮ ਨਹੀਂਗਾ।
ਆਹ ਲਓ ਵੀ ਠੀਕ ਆ ਜੀ। ਸੋ ਕਹਿਣ ਨੂੰ ਜਿਹੜਾ ਦੋਸਤੋ ਦੁੱਧ ਪੂਰਾ ਨਹੀਂ ਹੁੰਦਾ, ਬੌਲਾ ਪੂਰਾ ਨਹੀਂ ਹੁੰਦਾ, ਬਾਕੀ ਜਿਹੜਾ ਹੁਣ ਮਨਾ ਨਾ ਉਹ ਇਸ ਵਕਤ ਜਿਹੜਾ ਵੀਹ ਲੀਟਰ ਇਹਦੇ ਥੱਲੇ।
ਹਾਜ਼ਰ ਹੈ ਸੰਧੂ ਸਾਹਿਬ, ਹਾਜ਼ਰ।
ਤੇ ਕੱਦ ਕੁੱਦ ਵੀ ਤਕਰੀਬਨ ਮੀਡੀਅਮ ਹਾਈਟ ਦੇ ਵਿੱਚ ਆ, ਲੰਬਾਈ ਲੰਬੂਈ ਬਹੁਤ ਆ ਵੈੜ ਦੀ, ਠੀਕ ਆ ਜੀ। ਤੇ ਝੁੰਗੀ ਦੇ ਵਿੱਚ ਆ ਜਾਂਦੀ ਆ।
ਬੱਚੇ ਦਾ ਕਰਦੀ ਥੋੜਾ ਜਿਹਾ ਸੰਧੂ ਸਾਹਿਬ।
ਸੋ ਮਗਰ ਵੱਛੀ ਤੇ ਫੀਮੇਲ।
ਬਾਕੀ ਮੰਗਾ ਪਾਉਣ ਦੀ ਵੀ ਲੋੜ ਨਹੀਂ ਸੰਧੂ ਸਾਹਿਬ ਇਹਨੂੰ ਹੀ,
ਠੀਕ ਆ ਮਹਾਰਾਜ। ਲਓ ਵੀ ਠੀਕ ਆ ਜੀ। ਸੋ ਬੱਗਾ ਝੂਠ ਪਾਉਣ ਦੀ ਲੋੜ ਨਹੀਂ, ਬਾਕੀ ਅੱਗੇ ਕਿਸੇ ਭਰਾ ਤੇ ਖੁਸ਼ੇ ਆ, ਠੀਕ ਆ ਜੀ, ਪਾਉਣਾ ਤਾਂ ਪਾ ਵੀ ਸਕਦਾ।
ਅੱਗੇ ਅਗਲੇ ਦੀ ਮਰਜ਼ੀ ਹੈ ਜੀ।
ਤੇ ਇਸ ਵਕਤ ਵੀਹ ਕੁ ਲੀਟਰ ਤੋਂ ਜਿਹੜੀ ਇਹ ਸਟਾਰਟਿੰਗ ਹੋਈ ਆ, ਆ ਬੱਚਾ ਲਾ ਕੇ ਤਕਰੀਬਨ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਜ਼ਰੂਰ ਨਾਲ ਦੀ ਨਾਲ ਦਿਖਾ ਦਿੰਦੇ ਆ, ਠੀਕ ਆ।
ਹਾਜ਼ਰ ਹੈ ਸੰਧੂ ਸਾਹਿਬ।
ਬਾਕੀ ਥਣ ਤੁਹਾਨੂੰ ਬਹੁਤ ਸੋਹਣਾ ਨੋਕ ਵਾਲਾ ਥਣ ਆ। ਸੋ ਚਾਰੇ ਥਣ, ਕੋਈ ਪੰਜਵੀਂ ਫੋੜ ਨਹੀਂ ਹੈਗੀ ਨਾਲ, ਠੀਕ ਆ ਜੀ। ਆਹ ਦੇਖੋ। ਲੈ ਵੀ ਸੰਦੀਪ, ਉਹਨਾਂ ਜਿਹੜਾ ਡਿਮਾਂਡ ਵੀਰੇ ਮੁੱਲ ਕੀ ਰਹੂਗਾ?
ਸੰਧੂ ਸਾਹਿਬ ਇਹਦਾ ਮੁੱਲ ਫੋਨ ਤੇ ਕਰਨਾ ਆਪਾਂ।
ਅੱਛਾ ਜੀ, ਠੀਕ ਆ,
ਹਾਂਜੀ, ਇਹਦੀ ਵੀ ਗੱਲ ਬਾਅਦ ਕਿਸੇ ਨਾਲ ਵੀਰ ਨਾਲ ਚੱਲਣ ਦੀ, ਵਪਾਰੀ ਭਰਾ ਨਾਲ ਹੀ, ਇਹਦਾ ਮੁੱਲ ਫੋਨ ਤੇ ਕਰਾਂਗੇ।
ਠੀਕ ਆ। ਚਲੋ ਜੀ।
ਹਾਂਜੀ,
ਲਓ ਜੀ, ਮੁੱਲ ਜਿਹੜਾ ਦੋਸਤੋ ਇਹਦਾ ਫੋਨ ਤੇ ਹੋਊਗਾ, ਠੀਕ ਆ ਜੀ। ਕੋਈ ਸੱਜਣ ਆਪਣਾ ਵੀਰ ਕੰਟੈਕਟ ਕਰ ਲਵੇ। ਸੋ ਸਿੰਗਲ ਪਰਸਨ ਨੂੰ ਜਿਹੜਾ ਵੀਰ ਕਾਲ ਕਰ ਲੂਗਾ, ਠੀਕ ਆ ਜੀ। ਚਾਹਵਾਨ ਹੋਇਆ ਤੈਨੂੰ ਜਿਹੜਾ ਰੇਟ ਦੱਸਿਆ ਜਾਊਗਾ ਫੋਨ ਤੇ। ਵੀਹ ਕਿਲੋ ਇਸ ਵਕਤ ਹੁਣ ਮੌਕੇ ਤੇ ਮੌਜੂਦ, ਠੀਕ ਆ ਜੀ।
ਹਾਜ਼ਰ ਆ। ਬੰਦੇ ਅਮਰੀਕਾ ਕੋਈ
ਸੋ ਮਗਰ ਵੱਛੀ ਆ, ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਜਿਹੜਾ ਆਪਾਂ ਅੱਗੇ ਨੈਕਸਟ ਪਸ਼ੂ ਵੱਲ ਚੱਲਾਂਗੇ।
ਟਾਈਮ ਨਾ ਲਾਇਆ ਕਰੀਏ ਵੀਡੀਓ ਦੇ, ਮੁੜ ਕੇ ਵੀਡੀਓ ਲੰਮੀ ਹੋ ਜਾਂਦੀ ਆ।
ਲਓ ਮਹਾਰਾਜ।
ਮੈਂ ਨਾ ਇਹਨੂੰ ਸੰਧੂ ਸਾਹਿਬ ਮੰਗਾ ਪਾਉਣ ਦੀ ਲੋੜ ਨਹੀਂ ਕਰਮ ਵਾਲੀ ਨੇ ਇਹਨੂੰ।
ਹਾਂ, ਸੀਲ ਪਸ਼ੂ ਦਾ ਬੜਾ ਵਾਧਾ ਹੈ ਸੰਦੀਪ ਸਿੰਘ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਮਹਾਰਾਜ ਜੀ।
ਲੇਡੀ ਲੂਡੀ ਨੇ ਚਵਾਈ ਕਰਨੀ ਕਿਹੜਾ ਭੈਣਾਂ ਭੁਣਾ ਚਵਾਈ ਕਰ ਲੈਂਦੀਆਂ ਨੇ।
ਮੈਂ ਨਾ ਸੰਧੂ ਸਾਹਿਬ ਆਪਣੀ ਕੋਈ ਭੈਣ ਕਰੇ, ਕੋਈ ਮਾਤਾ ਕਰੇ, ਪੀੜ੍ਹੀ ਡਾ ਕੇ ਭਾਵੇਂ ਬਹਿ ਜੇ, ਇਹਨੇ ਲੈਣਾ ਥੋੜੀ ਆ।
ਹਾਂ, ਹਿੱਲਣਾ ਥੋੜੀ ਆ, ਬਿਲਕੁਲ ਜੀ ਬਿਲਕੁਲ। ਲਓ ਜੀ, ਲਓ ਜੀ, ਅਗਲੇ ਥਣਾਂ ਦੀ ਚਵਾਈ ਤੁਸੀਂ ਕਰ ਲਓ ਚੈੱਕ। ਉਂਗਲ ਉਂਗਲ ਜਿੱਡੀ ਮੋਟੀ ਧਾਰ ਆ, ਠੀਕ ਆ। ਤੇ ਆਹ ਮਗਰਲੇ ਥਣਾਂ ਦੀ ਚੋਣ ਆ ਜੀ।
ਨਾ ਨਾ ਸੰਧੂ ਸਾਹਿਬ, ਨੀਂਦਾਂ ਆਉਂਦੀਆਂ ਚੋਂਦਿਆਂ ਕਿ
ਹਾਂ, ਨਹੀਂ ਚੰਗੀ ਆ ਚਵਾਈ ਚਵਾਈ ਹੈ।
ਬਹੁਤ ਜ਼ਿਆਦਾ ਚੰਗੀ ਜੀ।
ਹਾਂ, ਚੰਗੀ ਆ।
ਆਪਦੀ ਖੁਸ਼ੀ ਨਾਲ ਕੋਈ ਮੰਗਾ ਪਾਲੇ ਪਾਲੇ, ਉਤਰਾ ਕੋਈ ਲੋੜ ਨਹੀਂ।
ਠੀਕ ਹੈ ਮਹਾਰਾਜ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ।
ਸੋ ਇਹਦਾ ਜਿਹੜਾ ਤੁ- ਤੁਸੀਂ ਮੁੱਲ ਆ, ਡਿਮਾਂਡ ਆ, ਉਹ ਫੋਨ ਤੇ ਤੁਸੀਂ ਕੰਟੈਕਟ ਕਰ ਲਿਓ, ਫੋਨ ਤੇ ਜਿਹੜਾ ਰੇਟ ਦੱਸ ਦਿੱਤਾ ਜਾਊ।
ਇਹ ਵੈੜ ਸੰਧੂ ਸਾਹਿਬ ਹੁਣੇ ਸੂਈ ਆ, ਕੋਈ ਅੱਧਾ ਘੰਟਾ ਆਇਆ, ਅੱਧਾ ਘੰਟਾ ਸੂਈ ਨੂੰ ਹੋਇਆ।
ਓਕੇ,
ਜੇਰ ਇਹਨੇ ਪਾਉਣੀ ਦਾ ਬੱਚੇ ਨੂੰ ਜੰਮ ਦਿੱਤਾ। ਬੱਚਾ ਵੇਖੋ ਕਿੱਡਾ ਜ਼ਿਆਦਾ ਪਲਿਆ ਦਿੱਤਾ ਨੇ, ਬਹੁਤ ਜ਼ਿਆਦਾ ਵੱਡਾ ਬੱਚਾ ਜੀ।
ਬੱਚਾ ਬੜਾ ਪਲਿਆ ਪਲੀਤਾ ਆਇਆ ਹੈ। ਲਓ ਜੀ, ਮਗਰ ਬੱਚਾ ਤੇ ਸੂਬਿਆਂ ਚ ਹੋਊਗੀ ਇਹ ਵੀ ਦੂਜੇ ਕ।
ਹਾਂਜੀ, ਦੂਜਾ ਸੂਆ ਜੀ,
ਲਓ ਵੀ ਦੂਜਾ ਸੂਬਾ, ਕੱਦ ਬਹੁਤ ਪੂਰਾ ਵੱਡਾ, ਠੀਕ ਹੈ ਜੀ, ਫੁੱਲ ਵੱਡੀ ਆ।
ਵੱਡਾ ਕਰਦਾ। ਥਣ ਥੱਪਾ ਸੰਧੂ ਸਾਹਿਬ ਕਿੱਡਾ ਖਰਾ ਲੱਗਾ, ਕੱਲਾ ਕੱਲਾ ਥਣ ਲੱਗਾ।
ਹਾਂ, ਬੜਾ ਲੇਵਾ ਕਰਮ ਵਾਲੀ ਦਾ, ਠੀਕ ਹੈ ਜੀ, ਓਨਾ ਹੀ ਗਾਂਹ ਤੇ ਓਨਾ ਹੀ ਪਿਛਾਂਹ,
ਇਹ ਵੀ ਸਾਹੀਵਾਲ ਤੇ ਕ੍ਰੋਸ ਜੇ ਆ ਗਈ, ਜਰਸੀ ਸਾਹੀਵਾਲ ਦਾ ਕ੍ਰੋਸ ਹੋਣਾ ਜੀ, ਇਹ ਵੀ ਮਿਕਸ ਹੀ ਆ ਗਈ।
ਫਾੜੀ ਦਾ ਚੱਡਾ, ਠੀਕ ਆ। ਤੇ ਥੋੜੀਆਂ ਬਹੁਤੀਆਂ ਸੰਦੀਪ ਮਾਰ ਮੂਰ ਕੇ ਧਾਰਾਂ ਧੁਰਾਂ ਵੇਖ ਲਈਆਂ ਸੀ।
ਆ ਵੇਖੇ ਇੱਕ ਨੰਬਰ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਬਾਕੀ ਆਪਾਂ ਵੀ ਵਿਖਾ ਦਿੰਦੇ ਵਿੱਚ ਮਾਰ ਕੇ।
ਲਓ ਵੀ ਠੀਕ ਆ ਜੀ। ਸੋ ਵਿੱਚ ਵੀ ਚਵਾਈ ਜਿਹੜੀ ਆਪਾਂ ਤੁਹਾਨੂੰ ਦਿਖਾ ਦਿਆਂਗੇ, ਤੇ ਕੁਝ ਕੁ ਸਮਾਂ ਪਹਿਲਾਂ ਜਿਹੜੀ ਸੂਈ ਸਵਾਈ ਆ, ਜੇਰ ਪੈਣੀ ਅਜੇ ਬਾਕੀ ਆ।
ਹਾਂਜੀ,
ਆਹ ਦੇਖੋ, ਸੋ ਢਾਂਚਾ ਢੂੰਚਾ ਤੁਸੀਂ ਚੈੱਕ ਕਰੋ, ਅਜੇ ਸੂ ਸਵਾ ਦੇ ਵਿੱਚ ਆ ਕਰਮਾਂ ਵਾਲੀ, ਬਾਕੀ ਨਿੱਗਰ ਚੌੜਾ ਪੁੱਠਾ ਪੱਠਾ ਪੂਰਾ, ਠੀਕ ਆ। ਤੇ ਥੱਬਿਆਂ ਦਾ ਲੇਵਾ ਕਰਮਾਂ ਵਾਲੀ ਦਾ। ਤੇ ਸੰਦੀਪ ਨਾਰਮਲੀ ਇੱਕ ਜੱਜਮੈਂਟ ਹੀ ਆਪਾਂ ਕਰਦੇ ਆ, ਦੁੱਧ ਤਕਰੀਬਨ ਲਵਾ ਦੂਗੀ ਇਹ ਵੀ ਟਾਪ ਵੀਹ ਤੋਂ ਬਾਹਰ।
ਬਾਹਰ ਸੰਧੂ ਸਾਹਿਬ ਇੱਕੀ ਬਾਈ ਕਿਲੋ ਪਹਿਲੇ ਸੂਏ ਚ ਆਇਆ ਸੰਧੂ ਸਾਹਿਬ ਇਹਨੇ, ਦੂਜਾ ਸੂਆ ਜੀ, ਚੰਗਾ ਦੁੱਧ ਚਵਾ ਦੂਗੀ।
ਠੀਕ ਆ ਜੀ, ਹਾਂ ਲਓ ਜੀ, ਠੀਕ ਆ ਜੀ, ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ ਜੀ। ਸੋ ਤੋਹਫੇ ਸਾਰੇ ਗਰਮੀ ਦੇ ਹੀ ਆ ਗਰਮ ਵਾਲੇ, ਤੇ ਚਾਰੇ ਥਾਨ ਸੋਹਣੀ ਸਪੇਸ ਵੰਡ ਦੇ ਉੱਤੇ, ਬਾਕੀ ਢਾਂਚਾ ਢੂੰਚਾ ਹਵਾਨੇ ਚੱਡੇ ਦੀ ਸਟਰਕਚਰ ਬਹੁਤ ਵਧੀਆ।
ਗਰਮੀ ਦੇ ਤੋਹਫੇ ਸੰਧੂ ਸਾਹਿਬ ਆ ਗਏ ਅੱਜ।
ਆ ਦੇਖੋ, ਹਾਂ
ਵਜਨ ਲੋਡ ਪੂਰਾ ਜੀ। ਥੋੜੇ ਨਾ ਬੱਚੇ ਦਾ ਕਰਦੀ ਕਰਕੇ ਕਾਹਲੀ ਪੈਂਦੀ ਆ।
ਹਾਂ,
ਅਮਰੀਕੇ ਘਰ ਬੱਚਾ ਲੱਗੇ ਦਾ, ਇਹਦੀਆਂ ਧਾਰਾਂ ਮਰਾਈਏ। ਲੇਵਾ ਲੱਗਾ ਤਾਂ ਵਜਨ ਮੱਟਾ ਬਹੁਤ ਜ਼ਿਆਦਾ ਵੱਡਾ,
ਲਓ ਵੀ ਠੀਕ ਆ ਜੀ। ਸੋ ਦੁੱਧ ਵੀ ਵਧੀਆ ਭਰਾ ਜੂਗੀ, ਠੀਕ ਆ ਜੀ। ਕਈ ਵਾਰ ਦਾ ਐਸਟੀਮੇਟ ਹੁੰਦਾ, ਅੰਦਾਜ਼ਾ ਹੀ ਹੁੰਦਾ ਆਪਣਾ, ਠੀਕ ਆ ਜੀ।
ਚੰਗਾ ਭਰਾਊਗੀ ਸੰਧੂ ਸਾਹਿਬ।
ਸੋ ਦੁੱਧ ਬਾਈ ਲੀਟਰ ਪਹਿਲੇ ਸੂਏ ਪਲੂਣ ਚ ਆ ਗਈ, ਤੇ ਇਸ ਵਾਰ ਵੀ ਤਕਰੀਬਨ ਚਲੋ ਬਾਈ ਲੀਟਰ ਤੋਂ ਪਲੱਸ ਹੀ ਉਮੀਦ ਕੀਤੀ ਜਾ ਸਕਦੀ ਹੈ।
ਚੱਲ ਰਹਿਣ ਦੇ, ਕੋਈ ਨੀ, ਪਾਸੇ ਕਰ ਇਹਨੂੰ, ਕਰਦੇ ਪਾਸੇ ਨਹੀਂ ਲੈਂਦਾ ਤੇ
ਸੋ ਹਵਾਨੇ ਚੱਡੇ ਦੀ ਬੜੀ ਖ- ਖੂਬਸੂਰਤ ਸਾਫ ਸੁਥਰੀ, ਠੀਕ ਆ ਜੀ।
ਆ ਜਾਓ ਸੰਧੂ ਸਾਹਿਬ। ਅਜੇ ਮੇਰਾ ਬੱਚਾ ਤਾਂ ਨਹੀਂ ਲੀਂਦਾ ਲੂੰਦਾ ਅਜੇ, ਇਸ ਤਰ੍ਹਾਂ ਧਾਰਾ ਮਰਾ ਕੇ ਵਿਖਾ ਦਿੰਦੇ ਆਪਾਂ।
ਜਿਵੇਂ ਪੀੜ੍ਹੀ ਦੇ ਪਾਵੇ ਆ, ਪੀੜ੍ਹੀ ਦੇ ਪਾਵੇ ਆ, ਵੇਖੋ।
ਵੇਖੋ ਜੀ ਚਵਾਈ ਸੰਧੂ ਸਾਹਿਬ ਜੀ,
ਹਾਂ
ਹੈ ਕੋਈ ਗੱਲ ਕਰਨ ਵਾਲੀ?
ਹਾਂ, ਨਾ ਜੀ ਨਾ, ਗੱਲ ਕਰਨਾ ਵੀ ਹੈ ਕੋਈ ਨਹੀਂ, ਆਪ ਹੀ ਕਰਨ ਲਈ ਕਰਮ ਵਾਲੀ ਕਮਾਲਾਂ ਤੇ।
ਬਹੁਤ ਜ਼ਿਆਦਾ ਚਵਾਈ ਚੰਗੀ ਲੱਗੀ ਹੈ ਜੀ।
ਗਾੜੀ ਨਾ ਕੇਲੇ ਝੜੇ ਆ।
ਹਾਂ, ਉਹ ਆਂਦਾ ਬੋਲਣੇ ਦੀ ਲੋੜ ਕੋਈ ਨਾ, ਸਾਡੇ ਬੰਦੇ ਆ ਰਿਕਾਰਡ ਬੋਲਦੇ ਹੈ, ਇਹ ਵੈੜ ਦੇ ਰਿਕਾਰਡ ਹੀ ਬੋਲਣਗੇ ਫਿਰ।
ਹਾਂਜੀ ਹਾਂਜੀ।
ਹੈ ਸੰਦੀਪ, ਹਾਂ, ਇਹ ਚੰਗੀ ਹੈ ਚੋਣ ਚਵਾ ਦੀ।
ਵੇਖੋ ਸੰਧੂ ਸਾਹਿਬ ਹੁਣ ਧਾਰਾਂ ਵੇਖੋ, ਪਹਿਲਾਂ ਗਾੜੀ ਨਾ ਕੇਲੇ ਝਾੜਿਆ ਕਰਕੇ ਤਾਂ ਹੀ।
ਹਾਂ, ਨਹੀਂ ਭੂਰ ਛੱਟੇ ਵਾਲੀ ਦਾ ਕੋਈ ਨਾਮੋ ਨਿਸ਼ਾਨ ਨਹੀਂਗਾ।
ਸੰਧੂ ਸਾਹਿਬ ਬਹੁਤ ਜ਼ਿਆਦਾ ਚੰਗੀ ਚੋਣ।
ਲਓ ਜੀ, ਬਹੁਤ ਸੋਹਣਾ ਥਣ ਸੀਗਾ ਜੀ। ਸੋ ਚੰਗੀ ਸੋਹਣੀ ਸਪੇਸ ਵੰਡ। ਸੰਦੀਪ, ਕੀ ਮੁੱਲ ਕੀ ਕਰਦਾ ਜੀ ਡਿਮਾਂਡ?
ਸੰਧੂ ਸਾਹਿਬ ਮੁੱਲ ਦੇ ਦਾ ਕਰਦੇ ਪਚਾਨਵੇਂ ਹਜ਼ਾਰ ਰੁਪਇਆ, ਨੱਬੇ ਹਜ਼ਾਰ ਦੀ ਦੇ ਦਈਏ, ਨੱਬੇ ਹਜ਼ਾਰ ਦੀ ਵੱਛੀ।
ਹਾਂ ਨਾ ਵਾਲੀ ਗੱਲ ਨੱਬੇ ਦੀ। ਤੂੰ ਕਸਰਾ ਕੁਸਰਾ ਕੱਢ ਕੇ ਕੀ ਕਰੇਗਾ?
ਹਾਂਜੀ, ਸਤਾਸੀ ਹਜ਼ਾਰ ਦੀ ਦੇ ਦਈਏ ਜੀ।
ਸਤਾਸੀ ਦੀ ਦੇ ਦਿਓ, ਵੈਸੇ ਹੱਕ ਰੱਖਦੀ ਹੈ, ਵੈੜ ਚੰਗੀ ਸੁਥਰੀ ਹੈ।
ਬਹੁਤ ਜ਼ਿਆਦਾ ਵੈੜ ਚੰਗੀ ਆ ਸੰਧੂ ਸਾਹਿਬ, ਸਤਾਸੀ ਹਜ਼ਾਰ ਦੀ ਵੱਛੀ ਦੇ ਦਾਂਗੇ, ਛੋਟ ਛਾਪਾ ਕਰ ਦਾਂਗੇ ਥੋੜਾ ਬਹੁਤਾ।
ਠੀਕ ਹੈ ਜੀ। ਲਓ ਜੀ, ਸਤਾਸੀ ਹਜ਼ਾਰ ਦੀ ਜਿਹੜੀ ਦੋ ਸੌ ਸਤਾਸੀ ਹਜ਼ਾਰ ਦੀ, ਠੀਕ ਹੈ ਜੀ।
ਜੇਰ ਦੀ ਵੀਡੀਓ ਬਾਕੀ ਸਾਰੀ ਆਪਾਂ ਸੰਧੂ ਸਾਹਿਬ ਵਿਖਾ ਦਾਂਗੇ ਅਗਲੇ ਨੂੰ,
ਹਾਂ, ਸਤਾਸੀ ਹਜ਼ਾਰ ਦੀ ਆ। ਸੋ ਜੇ ਜ਼ਰੂਰ ਪੈ ਜਾਊ ਕੋਈ ਘੰਟੇ ਖੰਡ ਤੱਕ, ਉਹਦੀ ਵੀਡੀਓ ਜਿਹੜੀ ਪ੍ਰੋਪਰ ਬਣਾ ਕੇ ਇੱਕ ਸ਼ਾਰਟ ਦੇ ਵਿੱਚ ਰੱਖੀ ਜਾਊਗੀ।
ਸਾਰੀ ਵਿਖਾ ਦਾਂਗੇ।
ਉਹ ਮੇਰਾ ਭਰਾ ਵੈਸੇ ਵੀ ਵੈਸੇ ਵੀ ਕੈਮਰੇ ਲੱਗੇ ਆ ਫਾਰਮ ਦੇ ਵਿੱਚ, ਠੀਕ ਹੈ ਜੀ।
ਹਾਂਜੀ ਹਾਂਜੀ
ਕੋਈ ਭਰਾ ਵੈਸੇ ਵੀ ਚੈੱਕ ਕਰਨੀ ਚਾਹੁੰਦਾ, ਤੁਸੀਂ ਕਰ ਸਕਦੇ ਹੋ।
ਹਾਂਜੀ।
ਇੱਧਰ ਸੰਦੀਪ, ਆ ਜਿਹੜੀ ਆਪਣੇ ਕੋਲ ਇੱਕ ਵੈੜ ਵੀਰ ਆ ਗਈ ਆ।
ਇਹ ਇੱਕ ਤੋਹਫਾ ਆ ਗਿਆ ਵੀ ਗਰਮੀ ਦਾ ਸੰਧੂ ਸਾਹਿਬ ਨਿਗਾਹ ਜਿਹਾ,
ਹਾਂਜੀ,
ਚੱਲ ਵੱਡੇ ਦੇ ਆਪਾਂ ਵਿਖਾ ਤੇ ਮੈਂ ਕਿਹਾ ਨਿਗਾਹ ਜਿਹਾ ਕੋਈ ਪੇਸ਼ ਕਰੀਏ ਗਾੜੀ।
ਆ ਬਿਲਕੁਲ ਜੀ, ਦੁਕਾਨਦਾਰੀ ਹੈ, ਛੋਟਾ ਵੱਡਾ ਮਾਲ ਹਰੇਕ ਤਰ੍ਹਾਂ ਦਾ ਰੱਖਣਾ ਪੈਂਦਾ ਹੈ।
ਹਾਂਜੀ ਹਾਂਜੀ। ਇਹ ਵੀ ਸੰਧੂ ਸਾਹਿਬ ਕੋਈ ਕੱਲ ਦੀ ਸੂਈ ਜੇ, ਬਾਰਾਂ ਤੇਰਾਂ ਲੀਟਰ ਬੌਲੀ ਤਿਆਰ ਹੋ ਗਈ, ਦੁੱਧ ਸਤਾਰਾਂ ਤੋਂ ਅਠਾਰਾਂ ਕਿਲੋ ਭਰਾ ਜਾਂਦੀ ਹੈ ਵੀ ਆਪਾਂ, ਪਰ ਦੂਜੇ ਸੂਏ ਵੇਚੀ ਤੇ ਤੀਜੇ ਸੂਏ ਸੂਈ ਯਾਰ ਕੀ ਸਤਾਰਾਂ ਅਠਾਰਾਂ ਕਿਲੋ ਬੰਦੇ ਚੋਂਦੇ ਰਹੇ ਆ, ਪਿੰਡ ਹੀ ਦਿੱਤੀ ਤੇ ਪਿੰਡੋਂ ਹੀ ਲਈ ਆਪਾਂ।
ਆ ਠੀਕ ਆ ਬਈ, ਠੀਕ ਆ, ਠੀਕ ਆ। ਹਾਂ, ਅੱਜ ਬਾਰਾਂ ਤੇਰਾਂ ਕਿਲੋ ਬੋਲੀ ਆ, ਮਗਰ ਬੱਚੀ ਹੈ।
ਹਾਜ਼ਰ ਹੈ ਸੰਧੂ ਸਾਹਿਬ, ਮਗਰ ਬੱਛਾ।
ਲਓ ਜੀ, ਮਗਰ ਬੱਚਾ, ਠੀਕ ਆ ਜੀ, ਸਾਹੀਵਾਲ ਦੇ ਵਿੱਚ ਮਗਰ ਬੱਚਾ ਹੈ, ਆਪ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ ਜੀ।
ਹਾਂਜੀ
ਤੇ ਪਿਛਲੇ ਸੂਬੇ ਵੀ ਸੰਦੀਪ ਸਿੰਘ ਹੁਣਾਂ ਨੇ ਇੱਥੋਂ ਵੇਚੀ ਸੀਗੀ, ਤੇ ਫਿਲਹਾਲ ਐਤਕੀ ਜਿਹੜੀ ਬਿਲਕੁਲ ਤੀਜਾ ਸੂਆ ਸੂਈ ਆ।
ਹਾਂਜੀ, ਆਪਾਂ ਹੀ ਪਰਚੇਜ ਕੀਤੀ ਇਥੋਂ,
ਸੋ ਬਾਰਾਂ ਤੇਰਾਂ ਬਾਰਾਂ ਤੇਰਾਂ ਲੀਟਰ ਬੋਲੀ।
ਬਿਲਕੁਲ ਖਾਲੀ ਕੀਤੀ ਸੰਧੂ ਸਾਹਿਬ, ਆ ਬੱਚੇ ਨੇ ਕਰਕੇ ਪਸਮਾ ਜਾ ਮਾਰ ਗਈ ਬੱਚੀ।
ਹੂੰ ਸੋ ਬਾਕੀ ਐਨੀਮਲ ਕਿਸਾਨ ਵੀਰੋ ਹਰੇਕ ਤਰ੍ਹਾਂ ਦੇ ਆਉਂਦੇ ਆ, ਕੋਈ ਪੰਤਾਲੀ ਪੰਜਾਹ ਪਚਵੰਜਾ ਹਜ਼ਾਰ ਤੋਂ ਸਟਾਰਟ ਹੋ ਗਏ, ਕੋਈ ਲੱਖ ਸਵਾ ਲੱਖ ਤੱਕ ਐਨੀਮਲ ਜਿਹੜਾ ਨਾਰਮਲ।
ਬਾਕੀ ਸੰਧੂ ਸਾਹਿਬ ਸਾਰਾ ਮਾਲ ਹੀ ਵੇਖੋ ਅੱਜ ਕਿੱਡਾ ਕਿੱਡਾ ਜ਼ਿਆਦਾ ਖਰਾਬ ਆ, ਪੰਡਾਂ ਦੀਆਂ ਪੰਡਾਂ ਹੀ ਲੇਵੇ ਲਈ ਫਿਰਦੀਆਂ ਵੱਛੀਆਂ।
ਹਾਂ, ਨਹੀਂ ਪੂਰਾ ਪੂਰਾ ਜੀ। ਹਾਂ,
ਉਹ ਪਰਲੀ ਬੈਠ ਨੂੰ ਨਾ, ਪਰਲੀ ਬੈਠ ਨੂੰ ਸਭ ਤੋਂ ਪਰਲੀ ਬੈਠ ਨੂੰ ਇੱਕ ਵਾਰੀ ਪਸਮਾ ਤੇ ਬੱਚਾ ਲਾ ਧਾਰਾ ਮਾਰ ਕੇ ਵਿਖਾਵਾਂਗੇ ਦੀਆਂ ਪਹਿਲੇ ਨੰਬਰ ਵਾਲੀ ਨੂੰ।
ਠੀਕ ਹੈ ਜੀ। ਲਓ ਵੀ ਕਰੋ ਚੈੱਕ, ਠੀਕ ਆ। ਸੋ ਇਸ ਵਕਤ ਬਾਰਾਂ ਤੇਰਾਂ ਲੀਟਰ ਬੋਲੀ ਆ, ਬਾਕੀ ਦੁੱਧ ਕਰਮ ਵਾਲੀ ਇਹ ਵੀ ਚਵਾ ਜੂਗੀ ਚੰਗਾ, ਠੀਕ ਆ ਜੀ।
ਲੈ ਲੈ ਜਾ
ਬੱਚਾ ਮਗਰ ਆ ਤੇ ਥਣ ਥੁਣ ਚੰਗਾ ਲੱਗਾ ਇਹਦੇ ਵੀ, ਠੀਕ ਆ। ਲੈ ਵੀ ਸੰਦੀਪ, ਇਹ ਤਾਂ ਹੀ ਲੈਣ ਦੇਣ ਵਾਲੀ ਗੱਲਬਾਤ ਵੀ ਕਰਦੇ, ਕੀ ਕਰਦੇ
ਸੰਧੂ ਸਾਹਿਬ, ਇਹਦਾ ਮੁੱਲ ਭਾਵੇਂ ਕਰੀਏ ਆਪਾਂ ਸੱਠ ਹਜ਼ਾਰ ਤੇ ਭਾਵੇਂ ਕਰੀਏ ਬਾਹਠ ਹਜ਼ਾਰ, ਛਪੰਜਾ ਹਜ਼ਾਰ ਦੀ ਦੇ ਦਈਏ ਜੱਸ ਨੂੰ ਜੀ।
ਆ? ਛਪੰਜਾ ਦੀ।
ਹਾਂਜੀ,
ਹੋਰ ਕਰਦੇ ਵਿੱਚੋਂ ਮਾਨਤਾਨ ਕੇ ਕੋਈ ਗੱਲ ਨਹੀਂ, ਕਰਦੇ ਕਰਦੇ
ਹੋਰ ਕਰ ਦਈਏ ਚਾਰ ਹਜ਼ਾਰ ਹੋਰ ਡਾ ਦੋ, ਬਵੰਜਾ ਹਜ਼ਾਰ ਦੀ ਜਾਂ ਦੋ ਖੋਜੇ ਤੁਸੀਂ।
ਬਵੰਜਾ ਦੀ। ਖੁਸ਼ੀ ਮੈਂ ਖੁਸ਼ੀ ਹੁੰਦਾ ਜਦੋਂ ਰੇਟ ਸੂਤਰ ਹੋ ਗਿਆ, ਮੈਂ ਖੁਸ਼ੀ। ਲਓ ਵੀ ਇਹ ਬਵੰਜਾ ਹਜ਼ਾਰ ਦੀ ਮਿਲ ਜੂਗੀ, ਠੀਕ ਹੈ ਜੀ।
ਇਧਰ ਆ ਕੇ ਵੇਖੋ, ਧਾਰਾ ਵੇਖੋ,
ਸੋ ਦੋ ਦੋ ਚਾਰ ਚਾਰ ਮਾਰਦੇ ਆ ਧਾਰਾਂ ਆਪਾਂ ਇਧਰੋਂ, ਥੋੜਾ ਕਰ ਦੂ ਕੋਈ ਇੱਕ ਅੱਗੇ।
ਤੁਹਾਡੇ ਕੈਮਰੇ ਤੋਂ ਡਰ ਗਈ ਕਿਹੜੀ ਨਹੀਂ।
ਹਾਂ,
ਕੋਈ ਨਹੀਂ ਕੋਈ ਨਹੀਂ, ਵੇਖੋ ਜੀ, ਆਰੇ ਲੱਗ ਗਿਆ ਜੇ, ਕੋਈ ਨਹੀਂ।
ਆ ਲਓ ਜੀ,
ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਠੀਕ ਹੈ ਜੀ। ਲਓ ਵੀ ਠੀਕ ਹੈ ਜੀ। ਸੋ ਇਹ ਚਵਾਈ ਆ ਇਸ ਵੈੜ ਦੀ ਤੇ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਵਿਖਾਉਣ ਦਾ ਆਪਣਾ ਮਕਸਦ ਮੈਂ ਪਹਿਲਾਂ ਵੀ ਜਿਹੜਾ ਦੋਸਤੋ ਜ਼ਿਕਰ ਕਰ ਦਿੱਤਾ ਸੀਗਾ ਵੀ ਭੋਰ ਛੱਟਾ ਚੈੱਕ ਕਰਾਉਣਾ, ਠੀਕ ਹੈ ਜੀ, ਕਿਉਂਕਿ ਪਸ਼ੂ ਸਾਰੇ ਤਾਜ਼ੇ ਆ, ਬੋਲੇ ਬੋਲੇ ਦੇ ਵਿੱਚ ਹੀ ਤੁਰੇ ਫਿਰਦੇ। ਸੰਦੀਪ, ਇੱਕ ਕੰਟੈਕਟ ਨੰਬਰ ਆਪਣੇ ਕਰ ਦਿਓ ਸਾਨੂੰ।
ਨੰਬਰ ਸੰਧੂ ਸਾਹਿਬ ਇੱਕ ਹੈਗਾ ਜੀ ਚੁਰਾਸੀ ਤਿੰਨ ਸੌ ਸੱਤਰ ਜੀ ਅਠੱਤੀ ਨੌ ਸੌ ਸੰਤਾਲੀ ਜੀ, ਇੱਕ ਹੈਗਾ ਜੀ ਅਠਾਨਵੇਂ ਇੱਕ ਛਿਆਲੀ ਜੀ ਅਠੱਤੀ ਨੌ ਸੌ ਸੰਤਾਲੀ ਜੀ। ਦੋਵੇਂ ਨੰਬਰ ਸੰਧੂ ਸਾਹਿਬ ਚੱਲਦੇ ਆ।
ਠੀਕ ਹੈ ਮਹਾਰਾਜ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਲਓ ਦੋਸਤੋ, ਇਹ ਸਨ ਵੀਰ ਸੰਦੀਪ ਸਿੰਘ ਭੁੱਲਰ, ਡੇਅਰੀ ਫਾਰਮ ਪਿੰਡ ਸੁਰ ਸਿੰਘ ਤੋਂ। ਵੀਰ ਹੁਣੀ ਰੂਟੀਨ ਦੇ ਵਿੱਚ ਹੀ ਕੰਮ ਕਰਦੇ ਆ ਤੇ ਮਾਲ ਵੱਡੀ ਗਿਣਤੀ ਦੇ ਵਿੱਚ ਇਸ ਫਾਰਮ ਤੇ ਇਸ ਕਿੱਲੇ ਤੇ ਆਉਂਦਾ ਰਹਿੰਦਾ ਵਿਕਰੀ ਵਾਲਾ।
ਹੋਰ ਭਾਊ ਜੀ ਕੀ ਹਾਲ ਜੀ ਵੀਰ ਜੀ? ਠੀਕ ਠਾਕ ਜੀ।
ਸੋ ਅੱਜ ਪੰਜ ਵਹਿੜਾਂ ਆਪਾਂ ਤੁਹਾਨੂੰ ਦਿਖਾਈਆਂ ਨੇ ਬਿਲਕੁਲ ਤਾਜ਼ੀਆਂ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।